ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵੇਰੇ ਸਵੇਰੇ ਤੁਹਾਨੂੰ ਦਿਖਾਉਂਦੇ ਆ ਜੀ ਸਾਰੇ ਦਾ live, ਸਰਕਾਰਾਂ ਨੂੰ ਵੀ ਦਿਖਾਉਂਦੇ ਆ, ਸਾਡੀਆਂ ਸਰਕਾਰਾਂ ਵੀ ਦੇਖ ਲੈਣ ਭਾਈ ਅੱਜ ਦਾ ਕਿਸਾਨ ਕਿੱਦਾਂ ਠੰਡ ਦੇ ਵਿੱਚ ਬੈਠਾ। Kisan Majdoor Ekta ਜਿੰਦਾਬਾਦ। ਅਸੀਂ ਵੀ ਹੁਣੇ ਪਹੁੰਚੇ ਹਾਂ ਜੀ, ਲੁਧਿਆਣੇ ਤੋਂ ਵਾਪਸ ਆਏ ਹਾਂ। ਬਾਈ ਦੇਖੋ ਝਾੜੂ ਮਾਰੀ ਜਾਂਦਾ, ਕਿਉਂਕਿ ਲੰਗਰ ਸਟਾਰਟ ਕਰਨਾ, ਚਾਹ ਦਾ ਪ੍ਰਬੰਧ ਕਰਨਾ ਬਾਈ ਨੇ। ਤੇ ਇੰਨੀ ਠੰਡ ਆ, ਇੰਨੀ ਜ਼ਿਆਦਾ ਧੁੰਦ ਆ, ਕਹਿਣ ਦੀ ਹੱਦ ਨਹੀਂ, ਹੱਥ ਠਰੀ ਜਾਂਦੇ ਨੇ। ਦੇਖੋ ਬਾਪੂ ਹੁਣੀ ਵਿੱਚ ਪਏ ਨੇ ਟਰਾਲੀਆਂ ਦੇ। ਅੱਜ ਜਿੰਨੀ ਅੱਜ ਠੰਡ ਆ, ਜਿਸ ਦਿਨ ਤੋਂ ਸੰਘਰਸ਼ ਦੇ ਵਿੱਚ ਆਏ ਹੋਏ ਆ, ਕਦੇ ਇੰਨੀ ਠੰਡ ਨਹੀਂ ਸੀ ਜਿੰਨੀ ਅੱਜ ਆ। ਨਾ ਤਾਂ ਨੇੜੇ ਤੇੜੇ ਦਿਖਾਈ ਦਿੰਦਾ, ਧੁੰਦ ਇੰਨੀ ਜ਼ਿਆਦਾ ਵਾ, ਤੇ ਨਾ ਹੀ ਹਵਾ ਇੰਨੀ ਜ਼ਿਆਦਾ ਚੱਲਦੀ ਹੈ ਤੇਜ਼। ਦੇਖੋ ਬਾਈ ਕਿਵੇਂ ਪਏ ਨੇ ਵਿਚਾਰੇ ਅੰਦਰ ਚਾਨਣੀਆਂ ਦੇ ਵਿੱਚ, ਥੱਲੇ ਪਤਲੀਆਂ ਪਤਲੀਆਂ ਚਾਨਣੀਆਂ ਦੇ ਵਿੱਚ ਹੀ ਥੱਲੇ ਪਏ ਨੇ ਸੁੱਤੇ।
ਸਤਿਗੁਰ ਬਾਝੋਂ ਅੰਧ ਗੁਬਾਰ, ਛਿੱਤੀ ਵਾਰ ਸੇਵੈ ਮੁਗਧ ਗਵਾਰ। ਨਾਨਕ
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਪਾਏ ਇਕ ਤਲਾ ਸਦਾ
ਪਰਿਵਾਰ ਦੇ ਮੈਂਬਰਾਂ ਦਾ ਗੁਰੂ ਕਾ ਲੰਗਰ। ਦੇਖੋ ਬੇਬੇ ਪਈ ਹੈ ਸੁੱਤੀ ਵਿਚਾਰੀ। ਆਹ ਸੜਕ ਚੱਲ ਰਹੀ ਹੈ ਜੀ ਆਹ,
ਸਤਿਗੁਰ ਪ੍ਰਸਾਦ।
ਤੇ ਸੜਕ ਤੇ ਇੱਕ ਮਾਂ ਪਈ ਆ। ਮਾਤਾ ਨੂੰ ਦਸ ਦਿਨ ਹੋ ਗਏ, ਗਿਆਰਾਂ ਦਿਨ ਆਈ ਨੂੰ, ਪਟਿਆਲੇ ਤੋਂ ਆ ਬੇਬੇ, ਇਕੱਲੀ ਹੋਈ ਆਈ ਆ ਸੰਘਰਸ਼ ਦੇ ਵਿੱਚ। ਸਾਡੇ ਕੋਲੇ ਤੇ ਸਾਰਾ ਦਿਨ ਸਬਜ਼ੀਆਂ ਕਟਾਉਂਦੇ ਨੇ, ਨਾਲ ਸੇਵਾ ਕਰਾਉਂਦੇ ਨੇ। ਅਸੀਂ ਮਾਤਾ ਨੂੰ ਕਿਹਾ ਅੰਦਰ ਤੰਬੂ ਲਾ ਦਿੰਦੇ ਆ ਬੇਬੇ, ਵੀ ਇਹ ਨਾ ਉੱਥੇ ਪੈ ਜਾ ਕਰ, ਵੀ ਨਹੀਂ ਕਹਿੰਦੀ ਮੈਂ ਇੱਥੇ ਹੀ ਪੈਣਾ, ਮੈਨੂੰ ਉੱਠ ਕੇ ਬਾਥਰੂਮ ਜਾਣਾ ਸੌਖਾ। ਇਹਨਾਂ ਮਾਵਾਂ ਦਾ ਮੁੱਲ ਕੌਣ ਮੋੜੂਗਾ ਮੋਦੀ? ਸਾਡੀ ਇਹ ਜ਼ਾਲਮ ਸਰਕਾਰ ਨੂੰ ਪੁੱਛਣ ਵਾਲਾ ਹੋਵੇ।
ਗਰਮਾ ਗਰਮ ਚਾਹ ਦੁੱਧ ਚ ਪੱਤੀ ਚੱਲ ਰਹੀ ਹੈ ਜੀ, ਜ਼ਰੂਰ ਛਕ ਕੇ ਜਾਓ ਸਾਧ ਸੰਗਤ ਜੀ।
ਇਹਨਾਂ ਦੀਆਂ ਮਾਵਾਂ ਦੀਆਂ ਮੁੱਲ ਕੌਣ ਮੋੜੂਗਾ?
ਗੁਰੂ ਕੇ ਲੰਗਰ ਦੁੱਧ ਚ ਪੱਤੀ ਚੱਲ ਰਹੀ ਹੈ ਜੀ, ਜ਼ਰੂਰ ਛਕ ਕੇ ਜਾਓ। ਇਸ਼ਨਾਨ ਕਰਨ ਵਾਸਤੇ ਸਾਬਣ, ਤੇਲ, ਬੁਰਸ਼, ਤੌਲੀਆ, ਕਛਹਿਰਾ, ਕਿਸੇ ਚੀਜ਼ ਦੀ ਜ਼ਰੂਰਤ ਹੈ, ਲੋੜ ਅਨੁਸਾਰ ਜਾ ਸਕਦੇ ਹੋ ਜੀ।
ਨਾਨਕਾ ਵਿਚਾਰਿਆ ਸ੍ਰੀ ਧਰਮ ਫਿਰ ਸੰਗ ਸੂਤੀ ਰਾਮ ਗੁਰ ਕੈ ਭਾਏ ਚੱਲੋ ਸਾਤ ਸੰਗਤੀ ਰਾਮ, ਤਨ ਸਾਧ ਸੰਗਤੀ ਹਰ ਸੰਗ ਛੁੱਟੀ ਸੰਗ ਚੱਲੀ
ਸੁੱਖਾ ਕਿਵੇਂ ਆ? ਲੱਗੇ ਹੋਏ ਡਿਊਟੀਆਂ ਤੇ?
ਨਾਮ ਵਸਿਆ ਸਤਿਗੁਰੂ ਹਮ ਮੇਲੀਆ।
ਹਾਂ, ਕਿਵੇਂ ਹਰਮੀਤ, ਤਿਆਰੀ ਆ ਫੁੱਲ? ਅੱਬਾ ਸੁੱਖੇ, ਛੋਟਾ ਸੁੱਖੇ ਕਿਵੇਂ ਆ?
ਪਵਨ ਸਾਰੇ ਰਾਮ
ਬਿਸਤਰੇ ਠਾਈ ਜਾਂਦੇ ਆ ਬੰਦੇ, ਚੱਕੀ ਜਾਂਦੇ ਜੰਤਰ ਹੋਣੀ।
ਅਪਾਰੇ ਰਾਮ, ਅਲਖ ਅਪਾਰ ਅਪਾਰ ਸਾਚਾ।
ਹੁਣੇ ਮੁੰਡੇ ਦੇਖੋ ਬਿਸਤਰੇ ਚੱਕੀ ਜਾਂਦੇ ਆ ਜੀ ਸਾਡੇ। ਇੱਥੇ ਹੀ ਥੱਲੇ ਹੀ ਸਾਰੇ ਸੌਂਦੇ ਆ, ਇੱਥੋਂ ਹੀ ਉੱਠ ਕੇ ਸਵੇਰਿਓਂ ਲੰਗਰ ਦੀ ਸੇਵਾ ਸ਼ੁਰੂ ਕਰ ਲਈਦੀ ਆ। ਆ ਪਤਲੀਆਂ ਪਤਲੀਆਂ ਚਾਨਣੀਆਂ ਦੇ ਵਿੱਚ ਦਿੱਤੀ ਜਾਂਦਾ ਸਾਰਾ ਕੁਛ, ਚੋਣ ਲੱਗ ਜਾਂਦੀਆਂ ਰਾਤ ਨੂੰ, ਤੇਲ ਵੀ ਮੀਂਹ ਵਾਂਗੂ ਪੈਂਦੀ ਆ। ਔਰ ਫਿਰ ਵੀ ਹੌਸਲੇ ਆ ਜਿਹੜੇ ਅੜਿੰਗ ਆ, ਜਿਹੜੇ ਹੌਸਲੇ ਆ ਬਰਕਰਾਰ ਆ।
ਵਿਗਾਸੀ ਰਾਮ, ਮੋਹੀ ਪ੍ਰੇਮ ਤੇਰੇ ਪ੍ਰਭ ਅਵਿਨਾਸੀ ਰਾਮ। ਅਵਗਤੋ ਹਰ ਨਾਥ ਨਾਥ ਤਿਸੈ ਥੀਐ, ਕਿਰਪਾਲ ਸਦਾ ਦਿਆਲ ਦਾਤਾ ਜੀਆ ਅੰਦਰ।
ਇਹ ਤੜਕਿਓਂ ਸੱਤ ਵਜੇ ਆ, ਕਿੱਦਾਂ ਦੇ ਹਾਲਾਤ ਹੁੰਦੇ ਆ ਤੜਕੇ ਸੱਤ ਵਜੇ।
ਪੂਜਾ ਹਰ ਨਾਮ ਅੰਤ ਵਸ ਰਹੇ,
ਦੇਖੋ ਬਾਪੂ ਹੈਂਗ ਸਿੰਘ ਧੂਣੀ ਸੇਕੀ ਜਾਂਦੇ ਆ।
ਹੱਥ ਨਾ ਜਾਣਾ ਨਾਨਕਾ ਸੱਚ ਕਹਿ ਰਹੇ। ਹਿੰਦੜੀ ਰਹਿਣ ਭਲੀ
ਇਹਨਾਂ ਬਰੈਂਡਾਂ ਦੇ ਥੱਲੇ ਦੇਖੋ ਘੋੜੇ ਬੰਨੇ ਹੋਏ ਸਿੰਘਾਂ ਦੇ।
ਨਿਜ ਘਰ ਸੁਤੜੀਏ ਬਿਰਮ
ਆ ਟਰਾਲੀਆਂ ਦੇ ਵਿੱਚ ਬਾਪੂ ਹੁਣੀ ਪਏ ਨੇ।
ਨਵ ਤਨ ਸ਼ਬਦ ਜਾਗੀ ਆਪਣੇ ਕਿਰਪਾਣੀਆਂ, ਤਜ ਕੂੜ ਕਪ ਸੁਭਾਉ ਦੂਜਾ ਕਿਆ ਕਰੀ ਲੋਕਾਣਿਆ। ਮੈਂ ਨਾਮ ਹਰ
ਬਾਈ ਕਿੰਨੀ ਠੰਡ ਆ ਯਾਰ, ਕਿੱਦਾਂ ਬਾਈ ਇਹ
ਨੀਸਾਣਿਆ।
ਖੁੱਲੇ ਅਸਮਾਨ 'ਚ ਸੁੱਤੇ ਪਏ ਨੇ ਬਾਈ। ਬੜਾ ਦੁੱਖ ਲੱਗਦਾ ਦੇਖ ਕੇ ਇਹਨਾਂ ਬਜ਼ੁਰਗਾਂ ਨੂੰ, ਇਹਨਾਂ ਨੌਜਵਾਨਾਂ ਨੂੰ ਵੀ ਕਿੱਦਾਂ ਇਹ। ਬਾਪੂ ਸਤਿ ਸ੍ਰੀ ਅਕਾਲ। ਬਾਪੂ ਠੰਡ ਤਾਂ ਨਹੀਂ ਲੱਗਦੀ? ਠੰਡ ਤਾਂ ਨਹੀਂ ਲੱਗ ਰਹੀ? ਦੇਖੋ ਹਰੇਕ ਬੰਦਾ ਕਹਿੰਦਾ ਠੰਡ ਠੁੰਡ ਨਹੀਂ ਲੱਗਦੀ ਕੋਈ ਵੀ, ਫਿਰ ਵੀ ਨਹੀਂ ਮੰਨਣ ਨੂੰ ਤਿਆਰ। ਆ ਦੇਖੋ ਇੱਧਰ ਵੀ ਬਾਈ ਹੁਣੀ ਪਏ ਨੇ ਥੱਲੇ ਸੁੱਤੇ। ਉਹ ਪਿਆ ਟਰਾਲੀ ਦੇ ਥੱਲੇ ਬੰਦਾ ਇੱਕ ਵਿਚਾਰਾ। ਆ ਬੇਬੇ ਹੁਣੀ ਸਾਡੀਆਂ ਧੂਣੀ ਬਾਲ ਲਈ ਸਾਰੀ।
ਲਾ ਦੋ ਜੀ, ਨਾਲੇ ਬਾਅਦ ਚ ਚੁੱਲ੍ਹੇ ਚ ਲਾ ਦਾਂਗੇ ਜੀ। ਨਾਲੇ ਬਾਅਦ ਚ ਚੱਕ ਕੇ ਚੁੱਲ੍ਹੇ ਚ ਲਾ ਦਾਂਗੇ, ਉਧਰ ਹੀ ਅੱਗ ਮੱਚ ਜੂ।
ਬੇਬੇ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਯਾਨੀ ਕਿ ਸਾਰੇ ਸਵੇਰੇ ਸਵੇਰੇ ਬਜ਼ੁਰਗਾਂ ਦੇ ਸਾਡਿਆਂ ਦੇ ਹੌਸਲੇ ਬੁਲੰਦ ਆ। ਬਾਪੂ ਹੁਣੀ ਤਿਆਰ ਵੀ ਹੋ ਗਏ ਸਾਰੇ, ਪੱਗਾਂ ਬੰਨ੍ਹ ਕੇ, ਠਾਠਾ ਬੰਨ੍ਹ ਕੇ ਪੂਰਾ ਤਿਆਰ ਆ। ਇੱਧਰ ਲੰਗਰ ਦੀ ਦੇਖੋ ਤਿਆਰੀ ਚੱਲ ਰਹੀ ਆ। ਇਹ ਯਕੀਨ ਮੰਨਿਓ ਵੀ ਜਿਹੜੇ ਹੱਥ ਨਾਲ ਫੋਨ ਫੜਿਆ ਹੋਇਆ ਉਹ ਬਰਫ਼ 'ਚ ਲੱਗ ਗਿਆ ਹੱਥ, ਇੰਨਾ ਠੰਡਾ ਹੱਥ ਹੋ ਗਿਆ ਉਹ। ਤੇ ਫਿਰ ਵੀ ਇਹ ਟਰਾਲੀਆਂ ਦੇ ਵਿੱਚ, ਤਰਪਾਲਾਂ ਦੇ ਥੱਲੇ, ਟੈਂਟਾਂ ਦੇ ਵਿੱਚ, ਸੜਕਾਂ ਦੇ ਉੱਪਰ ਕਿੱਦਾਂ ਬੰਦੇ ਆਰਾਮ ਕਰ ਰਹੇ ਨੇ, ਹਨਾ। ਇਹ ਆਪਾਂ ਇਸ ਤਕਲੀਫ ਨੂੰ ਕਿੱਦਾਂ ਸਮਝੂਗੀ ਉਹ ਸਰਕਾਰ।
ਹਰ ਰਾਪੈ ਰਾਮ, ਜਨ ਨਾਨਕ ਸਹਿਜ ਮਿਲਾ, ਹਰ ਰਸ ਹਰ ਪ੍ਰਾਪੈ ਰਾਮ। ਮਾਨਸ ਜਨਮ ਹਰ
ਆਹ ਤੰਬੂ ਦੇ ਵਿੱਚ ਵੀ ਬੰਦੇ ਬੋਲਦੇ ਆ।
ਮੇਰਾ ਰਾਮ,
ਆਹ ਦੇਖੋ ਜੀ, ਜਮਾਂ ਹੀ ਬਾਹਰ ਪਿਆ ਬਾਪੂ, ਕਿਉਂਕਿ ਟਰਾਲੀ ਫੁੱਲ ਆ,
ਮੇਰਾ ਮਾਨਸ ਜਨਮ ਹਰ ਪਾਈਐ, ਹਰ ਰਾਵਣ ਮੇਰਾ ਰਾਮ।
ਜਮਾਂ ਹੀ ਬਾਹਰ ਪਿਆ ਬਾਪੂ ਅਸਮਾਨ ਦੇ ਉੱਤੇ, ਖੁੱਲੇ ਅਸਮਾਨ ਦੇ ਥੱਲੇ।
ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਇਹਦੇ ਵਿੱਚ ਹੀ ਹਰੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਤੇ ਹਰ ਰਾਵਣ ਮੇਰਾ ਰਾਮ, ਸੋ ਸਦਾ ਤੈਨੂੰ ਮਿਲਿਆ ਬਹੁਤ।
ਹੁਣ ਤੜਕੇ ਦੇ ਬੰਦੇ ਉੱਤੇ ਹੋਏ ਆ ਟਾਇਲਟਾਂ ਬਾਥਰੂਮ ਜਾਣ ਲਈ, ਕਿਉਂਕਿ ਬੜੀ ਦੂਰ ਦੂਰ ਜਾਣਾ ਪੈਂਦਾ ਵਾ। ਸਾਰੇ ਦੇ ਸਾਰੇ ਉੱਠ ਕੇ ਚਲੇ ਜਾਂਦੇ ਨੇ। ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ ਬੜੀ ਦਿੱਕਤ ਆਉਂਦੀ ਆ।
ਗੁਰਮੁਖ ਮਿਲ ਸੁਹਾਗਣੀ, ਰੰਗ ਹੋਏ ਘਣੇਰਾ ਰਾਮ। ਫਿਰ ਰੰਗ ਬੇਅੰਤ ਚੜ ਜਾਂਦਾ ਪਰਮੇਸ਼ਰ ਦੇ ਨਾਲ। ਫਿਰ ਉਹ ਸੁਹਾਗਵਤੀ ਗੁਰਮੁਖ ਰੂਪੀ ਤੇ ਆਖਰੀ ਇਸਤਰੀ ਆਪਾਂ ਏਕਾ ਪੁਰਖ ਸਬਾਈ ਨਾਮ। ਮਾਨਸ ਜਨਮ ਹਰ ਪਾਈਐ, ਹਰ ਰਾਵਣ ਮੇਰਾ ਰਾਮ।
ਸਾਧ ਸੰਗਤ ਜੀ, ਗੁਰੂ ਕੇ ਲੰਗਰ ਗਰਮਾ ਗਰਮ ਚਾਹ ਚੱਲ ਰਹੀ ਹੈ ਜੀ, ਦੁੱਧ 'ਚ ਪੱਤੀ ਜ਼ਰੂਰ ਛਕ ਕੇ ਜਾਓ ਸਾਧ ਸੰਗਤ ਜੀ।
ਹਰੀ ਦੇ ਸਿਮਰਨ ਕਰਦਾ ਹੋਵੇ ਰਾਮ। ਗੁਰਮੁਖ ਮਿਲ ਸੁਹਾਗਣੀ, ਰੰਗ ਹੋਏ ਜਿਨ ਮਾਨਸ ਜਨਮ ਨ ਪਾਇਆ, ਤਿਨ ਭਾਗ
ਗੁਰੂ ਕੇ ਲੰਗਰ ਦੁੱਧ 'ਚ ਪੱਤੀ ਚੱਲ ਰਹੀ ਹੈ ਜੀ,
ਯਾਨੀ ਕਿ ਬਹੁਤ ਹੀ
ਬਨੇਰਾ।
ਜ਼ਰੂਰ ਛਕ ਕੇ ਜਾਓ।
ਜ਼ਿਆਦਾ ਠੰਡ, ਬਹੁਤ ਹੀ ਜ਼ਿਆਦਾ
ਇਸ਼ਨਾਨ ਕਰਨ ਵਾਸਤੇ ਸਾਬਣ, ਤੇਲ, ਬੁਰਸ਼, ਤੌਲੀਆ, ਕਛਹਿਰਾ ਜ਼ਰੂਰਤ ਹੋਵੇ ਲੋੜ ਅਨੁਸਾਰ ਲਿਜਾ ਸਕਦੇ ਹੋ ਜੀ।
ਤਕਲੀਫ ਦੇ ਵਿੱਚ। ਕੀ ਹਾਲ ਨੇ ਵੀਰ, ਠੀਕ ਠਾਕ ਹੋ? ਉਹ ਕਾਕਾ ਚਾਹ ਪਾਈ ਇੱਕ ਗਲਾਸ ਯਾਰ, ਚਾਹ ਲੈ ਕੇ ਦੀ ਗਲਾਸ ਚੱਕ ਚ ਫਟਾਫਟ, ਹੱਥ ਠਰ ਗਿਆ ਬਹੁਤ। ਇੱਧਰ ਹੁਣ ਪ੍ਰਸ਼ਾਦੇ ਦੀ ਤਿਆਰੀ ਹੋਈ ਜਾਂਦੀ ਹੈ ਜੀ। ਹੁਣ ਸਾਡੇ ਬੰਦੇ ਲੱਗੇ ਹੋਏ। ਕਿਵੇਂ ਮੰਗੇ, ਠੀਕ ਠਾਕ ਹੋ? ਤੁਹਾਡੇ ਪੈਸੇ ਮਿਲ ਗਏ ਤੁਹਾਨੂੰ? ਪੈਸੇ ਮਿਲ ਗਏ? ਚਲੋ ਚਲੋ।
ਦੋ ਦਿਨਾਂ ਵਾਸਤੇ ਅਸੀਂ ਗਏ ਹੋਏ ਸੀ, ਬਾਪੂ ਸ਼ਿੰਦੇ ਦੀ ਡੈਥ ਹੋਣ ਕਰਕੇ ਸੰਸਕਾਰ ਵਗੈਰਾ ਕਰਾਉਣ ਦੇ ਵਿੱਚ ਇੰਨਾ ਟਾਈਮ ਲੱਗਿਆ ਤੇ ਅਸੀਂ ਰਾਤ ਆ ਗਏ ਵਾਪਸ। ਅਸੀਂ ਸ਼ੰਕਰ ਨੂੰ ਵੀ ਲੈ ਕੇ ਆਏ ਨਾਲ। ਸ਼ੰਕਰ ਹੁਣ ਇੱਥੇ ਸਾਫ਼ ਸਫਾਈ ਦਾ ਖਿਆਲ ਰੱਖੂਗਾ, ਕਿਉਂਕਿ ਸਾਫ਼ ਸਫਾਈ ਵੀ ਆਪ ਹੀ ਕਰਨੀ ਪੈਂਦੀ ਆ।
ਉਹਦੀਆਂ ਇੱਕੀ ਕੋਲਾਂ, ਸੱਤ ਉਹਦੀਆਂ ਆਪਣੇ ਆ, ਸੱਤ ਸਹੁਰਿਆਂ
ਮਾਤਾ ਜੀ ਸੁੱਤੇ ਪਏ ਨੇ ਦੇਖੋ ਖੁੱਲੇ ਅਸਮਾਨ ਦੇ ਹੇਠ। ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਸੁਸ਼ੋਭਿਤ ਨੇ ਸਾਡੇ, ਗੁਰਬਾਣੀ ਦੀਆਂ ਵਿਚਾਰਾਂ ਚੱਲ ਰਹੀਆਂ ਵਾ।
ਫੇਰ ਕਾਜ ਪਾਲਣਹਾਰਾ ਉਹ ਗੁਰਮੁਖ ਤਰ ਦਿੰਦੇ ਜਿਨ੍ਹਾਂ ਦੀ ਪਰਮੇਸ਼ਰ ਨਾਲ, ਸਤਿਗੁਰੂ ਨਾਲ ਬਲ ਆ। ਬਿਲਾਵਲ ਮਹਲਾ ਚੌਥਾ ਸ਼ਲੋਕ।
ਆਹ ਦੇਖੋ ਬਜ਼ੁਰਗ ਸਾਡੇ ਕਿਵੇਂ ਟੋਲੀਆਂ ਬੰਨੀ ਫਿਰਦੇ ਨੇ,
ਹਰ ਪ੍ਰਭ ਸੱਜਣ ਲੋੜ ਲਓ, ਮਨ ਵਸੈ ਵਡ ਭਾਗ।
ਸਾਰੇ ਪੱਗਾਂ ਬੰਨ੍ਹ ਕੇ ਤਿਆਰ ਹੋ ਕੇ ਬਜ਼ੁਰਗ।
ਗੁਰ ਪੂਰਾ ਵੇਖਾਲਿਆ, ਨਾਨਕ ਹਰ ਲਿਵ ਲਾਇ।
ਅਸੀਂ ਵੀ ਗੱਡੀ ਲਾ ਲਈ ਆ ਜੀ ਲਿਆ ਕੇ ਆਪਣੀ ਉਸੇ ਜਗ੍ਹਾ ਤੇ ਹੀ।
ਮੇਰੇ ਗੁਰੂ ਨੇ ਇਹ ਫਲ ਦਿੱਤਾ, ਇਹ ਸੋਝੀ ਬਖਸ਼ਿਸ਼ ਕਰ ਦਿੱਤੀ, ਫੇਰ ਤਾਂ ਹੀ ਉਸ ਵਾਹਿਗੁਰੂ ਅਕਾਲ ਪੁਰਖ ਦੇ ਚਰਨਾਂ ਕਮਲਾਂ ਨਾਲ ਗੁਰਮੁਖ ਤੋਂ ਆਇਆ
ਪਰ ਇੱਕ ਬੇਨਤੀ ਇਹ ਹੈ ਜੀ ਵੀ ਦੇਖੋ, ਕੱਲ੍ਹ ਵੀ ਸਰਕਾਰ ਨੇ ਮੀਟਿੰਗ ਸੱਦੀ ਹੈ ਨਾ, ਮੀਟਿੰਗ ਦੇ ਵਿੱਚ ਕਿੱਦਾਂ ਸਾਰੀ ਡਰਾਮੇਬਾਜ਼ੀ ਜੀ ਕਰਕੇ ਵਾਪਸ ਭੇਜਤਾ।
ਮੇਰਾ ਹਰ ਪ੍ਰਭ ਰਾਵਣ ਆਏ, ਹਉਮੈ ਤੇ ਝਾਕਦੇ
ਉਹਨੂੰ ਕਿਉਂ ਨਹੀਂ ਉਹਨਾਂ ਦਾ ਮਨ ਪਿਘਲਦਾ? ਇੰਨੀ ਠੰਡ ਦੇ ਵਿੱਚ ਸਾਡੇ ਇਹ ਵੀਰ ਬਜ਼ੁਰਗ, ਬੱਚੇ, ਨੌਜਵਾਨ, ਭੈਣਾਂ, ਵੀਰ, ਮਾਵਾਂ ਸਾਡੀਆਂ ਬੈਠੀਆਂ, ਇਹੋ ਜਿਹੀ ਕਿਹੜੀ ਗੱਲ ਆ, ਇਹੋ ਜਿਹੀ ਕਿਹੜੀ ਨਾਰਾਜ਼ਗੀ ਆ, ਇਹੋ ਜਿਹਾ ਕਿਹੜਾ ਨਫ਼ਰਤ ਆ ਉਹਦੀ ਉਹਨਾਂ ਦੀ ਸਾਡੇ ਨਾਲ ਵੀ ਜਿਹੜੀ ਉਹ ਮੰਨਣ ਨੂੰ ਤਿਆਰ ਨਹੀਂ ਹੋ ਰਹੇ ਸਾਡੀਆਂ ਗੱਲਾਂ। ਸਰਕਾਰ ਨੂੰ ਬੇਨਤੀ ਕਰਦੇ ਹਾਂ। ਆਹ ਦੇਖੋ ਠੰਡੇ ਪਾਣੀ ਨਾਲ ਬਜ਼ੁਰਗ, ਕੀ ਹਾਲ ਨੇ ਬਾਈ, ਇਸ਼ਨਾਨ ਕਰੀ ਜਾਂਦੇ ਨੇ ਬਾਈ ਹੁਣੀ। ਢਪਾਲੀ ਵਾਲਿਆਂ ਦਾ ਲੰਗਰ ਲਾਇਆ ਹੋਇਆ ਗਰਮ ਪਾਣੀ ਦਾ, ਤੇ ਢਪਾਲੀ ਵਾਲੇ ਬਾਈ ਬਜ਼ੁਰਗਾਂ ਨੂੰ ਇਸ਼ਨਾਨ ਕਰਾਈ ਜਾਂਦੇ ਆ ਗਰਮ ਪਾਣੀ ਨਾਲ, ਹਨਾ। ਯਾਨੀ ਕਿ ਇਹਨਾਂ ਦਾ ਜਜ਼ਬਾ ਦੇਖੋ ਬਜ਼ੁਰਗਾਂ ਦਾ, ਠੰਡੇ ਪਾਣੀ ਨਾਲ ਤੜਕੇ ਹੀ ਇਸ਼ਨਾਨ ਉਹਨੇ ਕਰਦੇ ਆ। ਤੇ ਸਵੇਰੇ ਸਾਜਰੇ ਹੀ ਆਹ ਸਤਨਾਮ ਵੀ ਤੜਕੇ ਤੜਕੇ ਇਸ਼ਨਾਨ ਕਰਕੇ ਆਇਆ ਵਾ। ਤੇ ਸਰਕਾਰ ਨੂੰ ਬਸ ਇਹੀ ਬੇਨਤੀ ਹੈ ਜੀ ਵੀ ਕਿਉਂ ਕਰੇ ਪੰਜਾਬ ਨੂੰ ਟਿਚਰਾਂ, ਜੋ ਤੇਰੀ ਰਾਖੀ ਕਰਦਾ ਰਿਹਾ, ਮਿੱਟੀ ਨਾ ਮਿੱਟੀ ਹੋ ਦਿੱਲੀਏ ਤੇਰਾ ਢਿੱਡ ਭਰਦਾ ਰਿਹਾ। ਸਾਡੀਆਂ ਗੱਡੀਆਂ ਦੇਖੋ ਮਿੱਟੀ ਨਾਲ ਕਿਵੇਂ ਭਰੀਆਂ ਪਈਆਂ। ਆਹ ਵੀ ਟਰਾਲੀ ਦੇ ਵਿੱਚ ਬਾਪੂ ਹੁਣੀ ਕਿਵੇਂ ਪਏ ਨੇ ਦੇਖੋ ਜੀ, ਠੰਡ ਦੇ ਵਿੱਚ ਆ ਤੰਬੂ ਦੇ ਵਿੱਚ ਕਿੱਦਾਂ ਇਹਨਾਂ ਤੰਬੂਆਂ ਟੈਂਟਾਂ ਦੇ ਵਿੱਚ ਸੜਕ ਦੇ ਉੱਤੇ ਪੈਣਾ ਕਿਤੇ ਸੌਖਾ ਨਹੀਂ ਹੈਗਾ। ਅਤੇ ਬਾਪੂ ਸਾਡੇ, ਬਾਪੂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਬਾਪੂ ਗੁਰਬਚਨ ਸਿੰਘ, ਕੀ ਹਾਲ ਨੇ? ਉਹ ਬਾਪੂ ਬਚਨ ਸਿੰਘ ਕਿਵੇਂ ਆ? ਢਿੱਲਾ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਜ਼ੁਕਾਮ ਲੱਗ ਗਿਆ। ਬਾਪੂ ਦਵਾਈ ਦਈਏ ਕਿਹੜੀ ਜੀ? ਮੈਂ ਉਹਨੂੰ ਮੁੰਡੇ ਨੂੰ ਕਹਿੰਦਾ ਡਾਕਟਰ ਆ ਗਿਆ ਵਾ। ਹਾਂ ਦੇ ਦੇਣਾ ਜੈਕਟਾਂ ਬਾਪੂ ਜੀ ਨੇ। ਨਾ ਨਾ ਹੁਣੇ ਦੇ ਦੇਣਾ ਜੈਕਟਾਂ ਬਾਪੂ। ਆ ਜਾਓ ਚਾਹ ਪੀਣ ਉਧਰ, ਨਾਲ ਜੈਕਟਾਂ ਦਿੰਦੇ ਆ। ਹਾਂ ਹਾਂ ਆ ਜਾਓ ਆ ਜਾਓ। ਤੇ ਇੱਧਰ ਵੀ ਦੇਖੋ ਤੰਬੂ ਦੇ ਵਿੱਚ ਬਾਈ ਹੁਣੀ ਬੈਠ ਕੇ ਚਾਹ ਪੀਣ ਲੱਗੇ ਆ। ਬਸ ਬਾਈ ਜੀ ਖਾਲਸਾ ਜੀ ਬਹੁਤ ਧੰਨਵਾਦ ਜੀ। ਹੋਰ ਖਾਲਸਾ ਜੀ ਠੀਕ ਠਾਕ ਹੋ? ਚੜ੍ਹਦੀ ਕਲਾ ਜੀ। ਹਾਂਜੀ ਖਾਲਸਾ ਜੀ ਸੁੱਖ ਸੰਦ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਖਾਲਸਾ ਜੀ ਤੁਸੀਂ ਠੀਕ ਹੋ? ਹਾਂ ਠੀਕ ਹੋ, ਠੀਕ ਤੁਸੀਂ ਠੀਕ ਹੋ? ਵਾਹਿਗੁਰੂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ ਬਾਈ ਜੀ। ਹਾਂ ਹਾਂ ਕਿਰਪਾ ਜੀ ਬਾਬਾ ਜੀ। ਹਾਂ ਸਭ ਠੀਕ ਆ ਜੀ। ਹਾਂ ਰੋਕੇ ਰੋਕੇ, ਕੋਈ ਨਾ ਕੋਈ ਨਾ ਕੋਈ ਨਾ ਬਾਪੂ ਕੋਈ ਨਾ, ਬਹਿ ਜਾ ਵਿੱਚੇ ਹੀ, ਮੈਂ ਇੱਥੇ ਭੇਜ ਦੂੰਗਾ, ਤੂੰ ਠੰਡ 'ਚ ਨਾ ਆ, ਥੱਲੇ ਰਹਿਣ ਦੇ, ਇੱਥੇ ਭੇਜ ਦਿੰਦਾ ਮੈਂ, ਕੋਈ ਨਾ। ਸਾਈਕਲ ਬਾਈ ਹੁਣੀ ਨਾਲ ਹੀ ਬੰਨ੍ਹ ਕੇ ਲਿਆਏ ਨੇ, ਜੇ ਨੇੜੇ ਤੇੜੇ ਜਾਣਾ ਹੁੰਦਾ ਚੱਕਦੇ ਨੇ ਸਾਈਕਲ, ਇੱਧਰ ਉੱਧਰ ਚਲੇ ਜਾਂਦੇ ਨੇ। ਆ ਸੋਨੀ ਵੀ ਦੇਖੋ ਜੀ ਨਹਾ ਕੇ ਆਇਆ ਮੁੰਡਾ ਸਾਰੇ ਸਾਰੇ ਠੰਡ 'ਚ, ਠੰਡੇ ਪਾਣੀ ਨਾਲ।
ਮੰਗਲ ਸਾਜ ਪੈ ਪ੍ਰਭ ਅਬਰਾਗਾਰਾ ਅਬਨਾਸੀ ਵਰ ਸੁਣਿਆ ਮਨ ਉਪਜਿਆ ਚਾਰਾ ਉਹ ਵਰ ਜਿਹੜਾ ਨਾਸ਼ ਤੋਂ ਨਾ ਮਨ ਪ੍ਰੀਤ ਲਾਗੈ
ਸਤਿ ਸ਼੍ਰੀ ਅਕਾਲ ਵੀਰੇ।
ਸਭ ਮਿਲਿਐ ਪੂਰਨ ਫਤਿਹ ਸਹਿਜੇ ਸਮਾਈਐ ਗੋਬਿੰਦ ਪਾਈਐ।
ਚਲੋ ਇੰਨੀਆਂ ਕੁ ਜਾਣਕਾਰੀਆਂ ਜੀ, ਸ਼ਾਇਦ ਕਿਸੇ ਨੂੰ ਸਮਝ ਆ ਜਾਵੇ ਵੀਡੀਓ ਦੇਖ ਕੇ ਵੀ ਕਿਸਾਨ ਦੀ ਤਕਲੀਫ ਕੀ ਆ, ਕਿਸਾਨ ਦੇ ਪਰਿਵਾਰ ਦਾ ਦੁੱਖ ਕੀ ਆ, ਕਿਸਾਨ ਦੇ ਪਰਿਵਾਰ ਦੇ ਹਾਲਾਤ ਕੀ ਆ, ਚਾਹੇ ਮਜ਼ਦੂਰ ਦੇ ਪਰਿਵਾਰ ਦੇ ਹਾਲਾਤ ਕੀ ਆ, ਹਨਾ। ਇਹ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਆ। ਇੰਨੀ ਸਾਰੇ ਠੰਡ ਦੇ ਵਿੱਚ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ ਵੀ ਜਿਹੜਾ ਸਮਝ ਆ ਸਕੇ।
ਸੋਚੀ ਖੋਜ ਲੱਧਾ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਅਸੀਂ ਆ ਗਏ ਜੀ, ਧੰਨਵਾਦ ਭੈਣੇ, ਧੰਨਵਾਦ।
ਮਿਲੇ ਸੰਤ ਪਿਆਰੇ ਦਿਆਲ
ਆ ਦੇਖੋ ਸਾਡੀਆਂ ਭੈਣਾਂ ਦਾ ਜੋਸ਼। ਸਾਰੇ ਸਾਰੇ ਭੈਣੇ ਠੰਡ ਤਾਂ ਨਹੀਂ ਲੱਗ ਰਹੀ?
ਇੱਕ ਮਨ ਉੱਤਰਾਖੰਡ ਬਾਕੀ ਸਾਡੇ ਸਾਰੇ ਉੱਥੇ ਹੀ ਆ ਬਾਜੀਗਰ ਬਾਰਡਰ ਤੇ।
ਕਿੱਥੋਂ ਆਏ ਤੁਸੀਂ? ਉੱਤਰਾਖੰਡ ਤੋਂ। ਵਾਹਿਗੁਰੂ
ਮੈਂ ਆ ਗਈ, ਮੈਂ ਕਿਹਾ ਕੱਲੀ ਆ ਗਈ ਇੱਥੇ, ਮੈਂ ਕਿਹਾ ਅਸੀਂ ਪਰਸੋਂ ਵੀ ਆਈ, ਤੁਸੀਂ ਹੈ ਹੀ ਨਹੀਂ ਕਿ ਮੈਂ ਵੇਟ ਕਰ ਰਹੀ।
ਵਾਹਿਗੁਰੂ ਵਾਹਿਗੁਰੂ, ਧੰਨਵਾਦ। ਅਸੀਂ ਪਰਸੋਂ ਭੈਣੇ ਚਲੇ ਗਏ, ਬਾਬੇ ਸ਼ਿੰਦੇ ਦੀ ਡੈਥ ਹੋ ਗਈ ਸੀ ਉੱਥੇ, ਉੱਥੇ ਜਾਣਾ ਪੈ ਗਿਆ ਸਾਨੂੰ।
ਅਸੀਂ ਭਵਾਨੀਗੜ੍ਹ ਸੇ ਆਏ ਹਾਂ।
ਅੱਛਾ, ਭਵਾਨੀਗੜ੍ਹ ਤੋਂ ਆ ਜੀ, ਨਾਲ ਨਾਲ ਪੁਲ ਪੈਂਦਾ।
ਮੇਰਾ ਪ੍ਰਭ ਅਗਮ ਅਥਾਹ
ਅੱਛਾ ਅੱਛਾ, ਕੋਈ ਨਾ ਭੈਣੇ, ਅੱਜ ਇੱਥੇ ਹੀ ਆਪਾਂ, ਕੋਈ ਨਾ, ਅਸੀਂ ਕਿਤੇ ਨਹੀਂ ਜਾਣਾ। ਤੁਸੀਂ ਇੱਥੇ ਹੀ ਹੋ ਜੀ? ਆਪਾਂ ਆ ਕਰਦੇ ਆ ਕੋਈ ਨਾ ਗੱਲਬਾਤ।
ਹਾਂਜੀ, ਅੱਜ ਤਾਂ ਰਹੂੰਗੀ ਹੁਣ।
ਠੀਕ ਹੈ ਭੈਣੇ, ਹੋਰ ਸਭ ਠੀਕ ਠਾਕ ਹੋ?
ਹਾਂਜੀ।
ਦੇਖੋ ਸਾਡੀਆਂ ਭੈਣਾਂ ਦਾ ਜੋਸ਼। ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਤੇ
ਮਿਲ ਸੰਤ ਆਏ
ਯਾਨੀ ਕਿ ਇਹਨਾਂ ਦਾ ਜੋਸ਼ ਦੇਖ ਕੇ ਜਾਂ ਇਹਨਾਂ ਦੀ ਸੋਚ ਦੇਖ ਕੇ ਤਾਂ ਲੱਗਦਾ ਹੀ ਨਹੀਂਗਾ ਵੀ ਅਸੀਂ ਸੜਕ ਤੇ ਬੈਠੇ ਹਾਂ ਜਾਂ ਅਸੀਂ ਤਕਲੀਫ ਦੇ ਵਿੱਚ ਹਾਂ।
ਜਾਂਦੀ ਹੈ ਗੁਰਮੁਖ ਪਿਆਰੇ ਮਿਲੇ ਇਕੱਤਰ ਹੋਏ ਸਹਿਜ ਕੋਈ
ਹਾਂਜੀ ਨਿਰਭੈ ਸਿੰਘ ਜੀ, ਕੀ ਹਾਲ ਨੇ ਨਿਰਭੈ ਬਾਈ? ਨਿਰਭੈ ਟੈਂਟ ਵਾਲਾ ਆ ਗਿਆ, ਹੁਣ ਟੈਂਟ ਦੀ ਲੋੜ ਨਹੀਂ, ਚੱਕਰ ਪੈਂਦਾ ਸਾਨੂੰ ਕੋਈ। ਇਹ ਟੈਂਟ ਦਾ। ਅੱਛਾ, ਵਾਹ ਜੀ ਵਾਹ। ਹੋਰ ਬਾਈ ਠੀਕ ਠਾਕ ਆ? ਵਾਹਿਗੁਰੂ ਕਿਰਪਾ ਕਰੇ। ਦੇਖੋ ਬਾਈ ਵੀ ਆਇਆ ਵਾ, ਇਹ ਵੀ ਬਾਈ ਲੁਧਿਆਣੇ ਤੋਂ ਆ, ਨਿਰਭੈ ਸਿੰਘ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਇੱਧਰ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ ਵੀਰ ਸਾਡੇ।
ਧਰਤੀ ਵੱਡਿਆਂ ਭਾਗਾਂ
ਸੁੱਖੇ ਦਾ ਮੁੰਡਾ ਝਾੜੂ ਮਾਰੀ ਜਾਂਦਾ ਤੜਕੇ ਤੜਕੇ। ਹਾਂਜੀ ਰਾਜੂ ਜੀ, ਕੀ ਹਾਲ ਨੇ? ਇਹ ਰਾਜੂ ਆ ਜੀ ਪ੍ਰਧਾਨ ਸਾਡਾ, ਇਹੀ ਪਿੱਛੇ। ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਇਹੀ ਸਾਰੀ ਪਿੱਛੇ ਦੇਖ ਰੇਖ ਕਰੀ ਇਹਨਾਂ ਵੀਰਾਂ ਨੇ, ਸਾਰਿਆਂ ਨੇ ਰਲ ਕੇ ਹੀ ਅੱਜ ਲੰਗਰ ਦੀ ਸੇਵਾ ਜਿਹੜੀ ਹੈਗੀ ਆ ਪਿੱਛੇ ਚਲਾਈ ਹੈ ਸਾਰੀ, ਡਾਲੇ ਦੇ ਗਵਾੜ ਵਾਲਿਆਂ ਨੇ ਵੀ।
ਕੰਤ ਵਿਛੁੰਨਿਆ ਆਨੰਦ ਅੰਦਰ
ਆਹ ਹੈਗਾ ਜੀ ਗੱਡੀ ਦਾ ਡਰਾਈਵਰ ਸਾਡੀ ਦਾ ਯੋਧਾ, ਜਿਹੜਾ ਸਾਨੂੰ ਲੈ ਕੇ ਆਇਆ ਇੰਨੀ ਧੁੰਦ 'ਚ, ਸੋਨੀ। ਇਹ ਬਾਈ ਨੇ ਜਾਣੀ ਕਿ ਐਨ ਅੱਖ ਮਾੜੀ ਵੀ ਨਹੀਂ ਝਮਕੀ, ਇੰਨੀ ਧੁੰਦ ਸੀ, ਇੰਨੀ ਧੁੰਦ ਸੀ, ਰਾਹ 'ਚ ਐਕਸੀਡੈਂਟ ਵੀ ਮਿਲੇ ਸਾਨੂੰ ਇੱਕ ਦੋ, ਪਰ ਬਾਬਾ ਜੀ ਦੀ ਮਿਹਰ ਰਹੀ, ਅਸੀਂ ਉੱਥੇ ਹੈਲਪ ਵੀ ਕੀਤੀ ਇੱਕ ਦੋ ਬੰਦਿਆਂ ਦੀ ਜਿੱਥੇ ਸਾਡੀ ਕਰ ਸਕੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ। ਤੇ ਪਰ ਆਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਨਵਾਂ ਸਾਲ ਅਸੀਂ ਇੱਥੇ ਆਪਣੇ ਮਾਂ-ਬਾਪ ਨਾਲ, ਆਪਣੀਆਂ ਮਾਵਾਂ ਨਾਲ ਜਿਹੜੀਆਂ ਸੜਕਾਂ ਤੇ ਬੈਠੀਆਂ, ਆਪਣੇ ਬਜ਼ੁਰਗਾਂ ਦੇ ਨਾਲ ਸੜਕਾਂ ਤੇ ਜੋ ਬੈਠੇ ਨੇ ਬੱਚੇ, ਵੀਰਾਂ ਨਾਲ ਮਨਾਉਣਾ ਚਾਹੁੰਦੇ ਸੀ। ਤੇ ਅਸੀਂ ਇਕੱਤੀ ਦਸੰਬਰ ਦਾ ਜਿਹੜਾ ਦਿਨ ਆ ਉਹ ਨਹੀਂ ਸੀ ਮਿਸ ਕਰਨਾ ਚਾਹੁੰਦੇ, ਕਿਉਂਕਿ ਜੇ ਅਸੀਂ ਰਾਤ ਨਾ ਤੁਰਦੇ, ਸਵੇਰੇ ਤੁਰਦੇ, ਸਵੇਰੇ ਧੁੰਦ ਬਹੁਤ ਜ਼ਿਆਦਾ ਵੱਧ ਜਾਂਦੀ ਆ ਹੋਰ ਵੀ, ਤੇ ਫਿਰ ਸ਼ਾਮ ਤੱਕ ਆਉਣਾ ਪੈ ਆਉਣਾ ਸੀ ਤੇ ਰਾਤ ਨੂੰ ਪਹੁੰਚਦੇ ਸੀ, ਸ਼ਾਇਦ ਨਵਾਂ ਸਾਲ ਰਾਹ 'ਚ ਹੀ ਹੁੰਦਾ ਸਾਡਾ। ਇਸ ਕਰਕੇ ਨਵਾਂ ਸਾਲ ਅਸੀਂ ਮਨਾਵਾਂਗੇ ਆਪਣੇ ਪਰਿਵਾਰ ਨਾਲ ਜੀ, ਗੁਰੂ ਸਾਹਿਬ ਦੇ ਪਰਿਵਾਰ ਨਾਲ, ਛੋਟੇ ਸਾਹਿਬਜ਼ਾਦਿਆਂ ਨਾਲ ਜਿਹੜੇ ਇੱਥੇ ਬੈਠੇ ਨੇ, ਮਾਤਾ ਗੁਜਰੀ ਦੇ ਲਾਲ ਜਿਹੜੇ ਇੱਥੇ ਬੈਠੇ ਨੇ।
ਭੰਡਾਰ ਇਹਦਾ ਭੰਡਾਰ ਉਹਨਾਂ ਦੇ ਭਰ ਜਾਂਦਾ।
ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ,
ਰਿੱਧੀਆਂ ਸਿੱਧੀਆਂ ਨਵ ਨਿਧੀਆਂ ਪਿੱਛੇ ਲੱਗੀਆਂ ਫਿਰ ਜਿਨ੍ਹਾਂ ਦੇ ਹਿਰਦੇ ਵਿੱਚ ਸਤਿਗੁਰੂ ਮਹਾਰਾਜ ਨਾਮ ਦੀ
ਜਿਨ੍ਹਾਂ ਨੇ ਇੱਥੇ ਆਸਣ ਲਾਏ ਹੋਏ ਨੇ, ਅਸੀਂ ਇੱਥੇ ਇਹਨਾਂ ਨਾਲ ਮਨਾਵਾਂਗੇ ਨਵਾਂ ਸਾਲ।
ਬਿਨਵੰਤ ਨਾਨਕ ਬਲਿਹਾਰ ਵੰਜਾ, ਪਾਰ ਬ੍ਰਹਮ ਪ੍ਰਾਨ ਆਧਾਰ।
ਘੋੜੇ ਬੰਨੇ ਦੇਖ ਕੇ ਗੁਰੂ ਸਾਹਿਬ ਦੀਆਂ ਉਸ ਟਾਈਮ ਦੀਆਂ ਯਾਦਾਂ ਆ ਜਾਂਦੀਆਂ ਜੀ, ਜਦੋਂ ਸੁਣਦੇ ਹੁੰਦੇ ਸੀ ਵੀ ਗੁਰੂ ਸਾਹਿਬ ਨੇ
ਸੁਣ ਸੰਗੀਤ ਲੜੀਓ ਮਿਲ ਮੰਗਲ ਗਾਵੈ ਰਾਮ। ਗੁਰਮੁਖ ਸੇਵਿਓ, ਉਸ ਵਾਹਿਗੁਰੂ ਅਕਾਲ ਪੁਰਖ ਦਾ ਮੰਗਲ ਗਾਈਏ।
ਮਾਛੀਵਾੜੇ ਦੀਆਂ ਜੰਗਲਾਂ ਦੇ ਵਿੱਚ ਕਿੱਦਾਂ ਘੋੜੇ,
ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ, ਹਾਂ ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ
ਤੇ ਇੱਥੇ ਦੇਖੋ ਠੰਡ ਦੇ ਵਿੱਚ ਘੋੜੇ ਖੜੇ ਆ।
ਸਾਧ ਸੰਗਤ ਜੀ, ਗੁਰੂ ਕੇ ਲੰਗਰ ਗਰਮਾ ਗਰਮ ਚਾਹ ਚੱਲ ਰਹੀ ਹੈ ਜੀ, ਦੁੱਧ ਚ ਪੱਤੀ ਜ਼ਰੂਰ ਛਕ ਕੇ ਜਾਓ।
ਰਾਵੈ ਰਾਮ। ਕਰ ਪ੍ਰੇਮ ਰਾਵੈ ਤਿਸੈ ਪਾਵੈ, ਇਕ ਨਿਮਖ ਪਲਕ ਨਾ ਤਿਆਗੀਐ। ਜੈ ਕੰਠ ਲਾਈਐ ਨੈ ਲਜਾਈਐ, ਚਰਨ ਰਜ ਮਨ ਪਾਗੀਐ।
ਗਰਮਾ ਗਰਮ ਚਾਹ ਦੁੱਧ ਚ ਪੱਤੀ ਚੱਲ ਰਹੀ ਹੈ ਜੀ, ਜ਼ਰੂਰ ਛਕ ਕੇ ਜਾਓ ਸਾਧ ਸੰਗਤ ਜੀ। ਗੁਰੂ ਕੇ ਲੰਗਰ ਗਰਮਾ ਗਰਮ ਚਾਹ ਚੱਲ ਰਹੀ ਹੈ ਜੀ, ਦੁੱਧ ਚ ਪੱਤੀ।
ਚਰਨਾਂ ਦੀ ਧੂੜੀ ਭਗਤ ਢਗੌਰੀ ਪਾਏ ਮੋਹੈ, ਅੰਤ ਕਤੋ ਨਾ ਧਾਵੈ।
ਇਸ਼ਨਾਨ ਕਰਨ ਵਾਸਤੇ ਸਾਬਣ, ਤੇਲ,
ਉਹ ਆਸੇ ਪਾਸੇ ਨਹੀਂ ਫਿਰ ਜਾਂਦੇ, ਉਹ ਬਸ ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ।
ਚਲੋ ਠੀਕ ਆ ਜੀ।
ਬਿਨਵੰਤ ਨਾਨਕ ਮਿਲ ਸੰਗ ਸਾਧਨ, ਅਮਰ ਪਦਵੀ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿੱਦਾਂ ਰਜਾਈ ਚ ਲਈ ਪਿਆ ਬੰਦਾ ਗੁਰੂ ਸਾਹਿਬ ਦੀ ਬੁੱਕਲ ਦੇ ਵਿੱਚ, ਬਾਈ ਸੁੱਤਾ ਪਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੁੱਕਲ ਦੇ ਵਿੱਚ।
ਸਤਿਗੁਰੂ ਸੱਜਣ ਦੇ ਮਿਲ ਪੈਂਦੇ, ਜਿਨ੍ਹਾਂ ਨੂੰ ਮੇਲ ਲੈਂਦਾ ਸਤਿਗੁਰੂ ਮਹਾਰਾਜ, ਉਹ ਅਮਰ ਪਦਵੀ ਪਾ ਉਹ ਮਰਦੇ ਨਹੀਂ, ਉਹ ਸਦਾ ਜਿਉਂਦੇ।
ਸ਼ੇਅਰ ਕਰਿਓ ਜੀ ਵੱਧ ਤੋਂ ਵੱਧ ਵੀਰ ਬਣ ਕੇ, ਸਾਰਿਆਂ ਨੂੰ ਬੇਨਤੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕੀਤੀ ਵੀਡੀਓ ਦੇ ਨਾਲ ਹੀ ਸਾਡਾ ਮੈਸੇਜ ਜਿਹੜਾ ਸਾਡਾ ਸੁਨੇਹਾ ਸ਼ਾਇਦ ਮੋਦੀ ਸਰਕਾਰ ਤੱਕ ਵੀ ਪਹੁੰਚ ਜਾਵੇ, ਸ਼ਾਇਦ ਉਹਨਾਂ ਨੂੰ ਵੀ ਸਮਝ ਆ ਜਾਵੇ ਵੀ ਉਹਨਾਂ ਦੀਆਂ ਗਲਤੀਆਂ ਵਾ ਕੀ ਆ, ਉਹਨਾਂ ਨੂੰ ਇਹ ਤਕਲੀਫਾਂ ਦੇਖ ਕੇ ਸਮਝ ਆ ਜਾਵੇ ਵੀ ਕਿੰਨੇ ਤਕਲੀਫ 'ਚ ਨੇ ਇਹ ਬਜ਼ੁਰਗ ਬੱਚੇ, ਨੌਜਵਾਨ ਭੈਣਾਂ ਸਾਡੀਆਂ ਤੇ ਮਾਵਾਂ।
ਜਨਮ ਮਰਨ ਦੋਨੋਂ ਮੈਂ ਨਾਹੀ, ਬਿਸਮਲ ਬਿਸਮ ਭਈ, ਵੇਖ ਗੁਣ ਅਬਨਾਸੀ ਰਾਮ। ਪਰ ਗਹਿ ਭੁਜਾ ਗਈ ਪਤੀ ਕਟ ਜਮ ਕੀ ਫਾਸੀ ਰਾਮ। ਗਹਿ ਭੁਜਾ ਲੀਨੀ ਦਾਸ ਕੀਨੀ, ਅੰਕੁਰ ਅਦੋਤ ਜਨ ਆਇਆ। ਪੂਰਬਲੇ ਭਾਗ ਅੰਕੁਰ ਪ੍ਰਗਟ ਹੋ ਗਏ ਉਹਨਾਂ ਗੁਰਮੁਖ ਪਿਆਰਿਆਂ।
ਤੰਬੂਆਂ ਦੇ ਵਿੱਚ ਬੈਠੇ ਬਾਪੂ ਦੇਖੋ ਕਿੱਦਾਂ
ਮਲ ਮੋਹ ਵਿਕਾਰ ਲਾਥੇ, ਦਿਵਸ ਨਿਰਮਲ ਆਇਆ।
ਮਜਬੂਰ ਨੇ ਬਾਪੂ। ਬਾਪੂ ਜੀ ਸਤਿ ਸ੍ਰੀ ਅਕਾਲ, ਗੁਰ ਫਤਿਹ।
ਦ੍ਰਿਸ਼ਟ ਧਾਰੀ ਮਨ ਪਿਆਰੀ, ਮਹਾ ਦੁਰਮਤ ਨਾਸੀ।
ਇਧਰ ਬਾਬੇ ਹੁਣੀ ਧੂਣੀ ਲਾਈ ਬੈਠੇ ਨੇ।
ਇਹ ਬੜੀ ਵੱਡੀ ਦੁਰਮਤ ਮਨਮਤ ਪਤਾ ਨਹੀਂ ਕਦੋਂ ਕੁ ਛੱਡਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ ਬਾਬਾ ਜੀ।
ਇਹਨੇ ਪਰਮੇਸ਼ਰ ਤੋਂ ਦੂਰ ਕਰ, ਇਹਨੇ ਸਤਸੰਗਤ ਤੋਂ ਦੂਰ, ਇਹਨੇ ਗੁਰੂ ਦੀ ਸ਼ਰਨ ਤੋਂ ਦੂਰ ਕਰ।
ਕੀ ਹਾਲ ਨੇ ਖਾਲਸਾ ਜੀ? ਬਹੁਤ ਧੰਨਵਾਦ ਖਾਲਸਾ ਜੀ, ਤੁਸੀਂ ਆਏ ਇੱਥੇ।
ਬਾਬਾ ਜੀ ਤੁਹਾਡੇ ਲਈ ਆਏ ਆ ਜੀ,
ਵਾਹ ਵਾਹਿਗੁਰੂ।
ਬਿਨਵੰਤ ਨਾਨਕ ਭਈ
ਸਾਡੇ ਸਿੱਖਾਂ ਵਾਸਤੇ।
ਖਾਲਸਾ ਜੀ ਦੇਖੋ
ਨਿਰਮਲ, ਪ੍ਰਭ ਮਿਲੇ
ਜੇ ਤੁਸੀਂ ਜੇ ਤੇ ਅਸੀਂ ਆ ਮਹਾਰਾਜ,
ਪੌੜੀਆਂ ਤੇ ਆ।
ਅਬਿਨਾਸੀ।
ਬਿਲਕੁਲ ਖਾਲਸਾ ਜੀ,
ਕਿਸਾਨਾਂ ਵਾਸਤੇ ਜਾਨ ਵੀ ਦੇਣੀ ਪੈ ਜੂਗੀ, ਅਸੀਂ ਜਾਨ ਵੀ ਦੇ ਦਿਆਂਗੇ।
ਸੂਰਜ ਕਿਰਨ ਮਿਲੇ ਜਲ ਕਾ ਜਲ
ਵਾਹਿਗੁਰੂ ਵਾਹਿਗੁਰੂ।
ਹਾਂਜੀ,
ਹੁਆ ਰਾਮ। ਜੋਤੀ ਜੋਤ
ਬਾਈ ਦੀਆਂ ਲੱਤ
ਜੋ ਕਿਸਾਨ ਹੈ ਕਿਸਾਨ ਹੈ ਜੀ,
ਰਲੀ ਸੰਪੂਰਨ ਥੀਆ ਰਾਮ।
ਕਿਸਾਨਾਂ ਵਾਸਤੇ ਅਸੀਂ ਜਾਨ ਵੀ ਦੇ ਸਕਦੇ ਹਾਂ।
ਬ੍ਰਹਮ ਦੀਜੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ।
ਨਹੀਂ ਬਸ ਖਾਲਸਾ ਜੀ ਜਾਣਾ ਹੀ। ਖਾਲਸਾ ਜੀ ਦੀਆਂ ਦੋਨੋਂ ਲੱਤਾਂ ਵੀ ਹੈ ਨਹੀਂ, ਪੌੜੀ ਨਾਲ ਚੱਲਦੇ ਨੇ, ਪਰ ਫਿਰ ਵੀ ਹੌਸਲੇ ਆ ਜਿਹੜੇ ਉਹ ਬੁਲੰਦ ਆ।
ਉਹਨਾਂ ਨੂੰ ਬਸ ਇੱਕੋ ਹੀ ਦੂਜਾ ਹੈ ਕੋਈ ਨਹੀਂ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਘਰ ਆਏ ਆ।
ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣਿਆ।
ਹੱਥ ਬਹੁਤ ਜ਼ਿਆਦਾ ਠਰ ਗਿਆ ਯਾਰ।
ਆਪ ਕਰਤਾ ਆਪ ਭੁਗਤਾ ਆਪ ਕਾਰਨ।
ਠੀਕ ਹੈ ਜੀ।